ਮਹੱਲਾ ਪਹਿਲਾ। ਕੌਣ ਤਰਾਜੀ ਕੌਣ ਤੁਲਾ ਤੇਰਾ, ਕਵਣ ਸਰਾਫ ਬੁਲਾਵਾ। ਕੌਣ ਗੁਰੂ ਕੇ ਪੈ ਦੀਖਿਆ ਲੇਵਾ, ਕੈ ਪੈ ਮੁੱਲ ਕਰਾਵਾ, ਕੈ ਪੈ ਮੁੱਲ ਕਰਾਵਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 730 ਤੇ ਸ਼ੋਭਨੀਕ ਸੂਹੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਹੋ ਰਿਹਾ ਹੈ ਕਿ ਦੁਨੀਆ ਦੇ ਕੋਲੇ ਕੋਈ ਇਹੋ ਜਿਹੀ ਤੱਕੜੀ ਨਹੀਂ ਹੈ, ਕੋਈ ਇਹੋ ਜਿਹੇ ਵੱਟੇ ਨਹੀਂ ਹਨ, ਕੋਈ ਵੀ ਇਹੋ ਜਿਹਾ ਸੁਨਿਆਰਾ ਨਹੀਂ ਹੈ ਜਿਹੜਾ ਪਰਮੇਸ਼ਰ ਦੇ ਗੁਣਾਂ ਦਾ ਮੁੱਲ ਪਾ ਸਕੇ, ਪਰਮੇਸ਼ਰ ਦੀ ਪ੍ਰਾਪਤੀ ਕਰਵਾ ਸਕੇ। ਕਿਹੜੇ ਉਸਤਾਦ ਨੂੰ ਜਾ ਕੇ ਪੁੱਛੋਗੇ ਕਿ ਪਰਮੇਸ਼ਰ ਦੀ ਕੀ ਕੀਮਤ ਹੈ? ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਣਾ, ਤੂੰ ਆਪੇ ਸਰਬ ਸਮਾਣਾ, ਆਪੇ ਸਰਬ ਸਮਾਣਾ। ਰਹਾਉ। ਉਸ ਪਰਮੇਸ਼ਰ ਦੇ ਗੁਣਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਉਹ ਪਾਣੀ ਵਿੱਚ ਰਮਿਆ ਹੋਇਆ ਹੈ, ਉਹ ਸਾਰੀ ਧਰਤੀ ਦੇ ਵਿੱਚ, ਉਹ ਪੁਲਾੜ ਦੇ ਵਿੱਚ, ਬ੍ਰਹਿਮੰਡ ਦੇ ਵਿੱਚ, ਸਾਰਿਆਂ ਥਾਵਾਂ, ਸਾਰਿਆਂ ਜੀਵਾਂ, ਕਣ ਕਣ ਦੇ ਵਿੱਚ ਪਰਮੇਸ਼ਰ ਸਮਾਇਆ ਹੋਇਆ ਹੈ। ਮਨ ਤਰਾਜੀ ਚਿੱਤ ਤੁਲਾ ਤੇਰੀ, ਸੇਵ ਸਰਾਫ ਕਮਾਵਾ। ਘਟ ਹੀ ਭੀਤਰ ਸੋ ਸੋ ਤੋਲੀ, ਇਨ ਬਿਧ ਚਿਤ ਰਹਾਵਾ, ਇਨ ਬਿਧ ਚਿਤ ਰਹਾਵਾ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਤੋਲਣ ਹਾਰਾ। ਆਪੇ ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ, ਆਪੇ ਹੈ ਵਣਜਾਰਾ। ਮਹਾਰਾਜ ਹੁਕਮ ਕਰਦੇ ਹਨ ਕਿ ਆਪਣੇ ਮਨ ਨੂੰ ਤੱਕੜੀ ਬਣਾਓ, ਆਪਣੇ ਚਿੱਤ ਨੂੰ ਵੱਟੇ ਬਣਾਵੋ ਤੇ ਪਰਮੇਸ਼ਰ ਦਾ ਹੁਕਮ ਮੰਨ ਕੇ ਪਰਮੇਸ਼ਰ ਦੀ ਸੇਵਾ ਕਰੋ, ਉਸ ਦੀ ਫਿਲਾਸਫੀ ਨੂੰ ਆਪਣੇ ਜੀਵਨ ਵਿੱਚ ਅਪਣਾ ਲਵੋ, ਇਹੀ ਤੁਹਾਡੇ ਵਾਸਤੇ ਸੁਨਿਆਰਾ ਹੈ। ਆਪਣੇ ਹਿਰਦੇ ਅੰਦਰ ਵਿੱਚ ਹੀ ਪਰਮੇਸ਼ਰ ਨੂੰ ਤੋਲਦੇ ਰਹੋ, ਉਹਦੇ ਗੁਣਾਂ ਨੂੰ ਤੋਲਦੇ ਰਹੋ ਕਿ ਆਪ ਕਿੱਥੇ ਤੱਕ ਪਹੁੰਚ ਗਏ ਹੋ। ਇਸ ਤਰੀਕੇ ਦੇ ਨਾਲ ਆਪਣੇ ਮਨ ਚਿੱਤ ਵਿੱਚ ਪਰਮੇਸ਼ਰ ਨੂੰ ਧਿਆਉਂਦੇ ਰਹੋ। ਉਹ ਪਰਮੇਸ਼ਰ ਆਪ ਹੀ ਕੰਡਾ ਹੈ, ਆਪ ਹੀ ਤੱਕੜੀ ਹੈ, ਆਪ ਹੀ ਉਸ ਵਿੱਚ ਵੱਟੇ ਹੈ ਤੇ ਆਪ ਹੀ ਉਸ ਨੂੰ ਤੋਲ ਰਿਹਾ ਹੈ। ਫਿਰ ਉਹਨੂੰ ਵੇਖ ਰਿਹਾ ਹੈ ਕਿ ਕਿਹੜਾ ਪਾਸਾ ਸ਼ਾਬਾ ਝੁਕਦਾ ਹੈ, ਕਿਹੜਾ ਉੱਚਾ ਉੱਠਦਾ ਹੈ। ਉਹ ਸਾਰਿਆਂ ਜੀਵਾਂ ਨੂੰ, ਸਾਰੇ ਕੰਮ ਕਰਦਿਆਂ ਨੂੰ ਆਪ ਵੇਖ ਰਿਹਾ ਹੈ, ਆਪ ਹੀ ਵਣਜ ਵਪਾਰ ਕਰ ਰਿਹਾ ਹੈ। ਅੰਧੁਲਾ ਨੀਚ ਜਾਤ ਪਰਦੇਸੀ, ਖਿਨ ਆਵੈ ਤਿਲ ਜਾਵੈ।
ਤਾ ਕੀ ਸੰਗਤ ਨਾਨਕ ਰਹਦਾ, ਕਿਉ ਕਰ ਮੂੜਾ ਭਾਵੈ, ਕਿਉ ਕਰ ਮੂੜਾ ਭਾਵੈ। ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ, ਆਪੇ ਤੋਲਣ ਹਾਰਾ। ਆਪੇ ਦੇਖੈ, ਆਪੇ ਬੂਝੈ, ਆਪੇ ਹੈ ਵਣਜਾਰਾ, ਆਪੇ ਹੈ ਵਣਜਾਰਾ, ਆਪੇ ਹੈ ਵਣਜਾਰਾ। ਮਹਾਰਾਜ ਹੁਕਮ ਕਰਦੇ ਹਨ ਕਿ ਤੁਸੀਂ ਤੇ ਅੰਨ੍ਹੇ ਹੋ, ਤੁਸੀਂ ਨੀਵੀਂ ਜਾਤ ਦੇ ਬਣ ਚੁੱਕੇ ਹੋ, ਆਪਣਾ ਦੇਸ ਛੱਡ ਕੇ, ਆਪਣੇ ਹਿਰਦੇ ਨੂੰ ਛੱਡ ਕੇ ਹੋਰਨਾਂ ਬੰਨੇ ਭੱਜੇ ਫਿਰਦੇ ਹੋ, ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਮਾਇਆ ਨੂੰ ਹੀ ਤੱਕਦੇ ਫਿਰਦੇ ਹੋ, ਲੱਭਦੇ ਫਿਰਦੇ ਹੋ। ਧੰਨ ਗੁਰੂ ਨਾਨਕ ਦੇਵ ਜੀ ਦੀ ਸੰਗਤ ਕਰੋ, ਤੁਸੀਂ ਬੇਸਮਝੀ ਵਿੱਚ ਰਹਿੰਦੇ ਹੋਏ ਵੀ ਪਰਮੇਸ਼ਰ ਦੀ ਪ੍ਰਾਪਤੀ ਕਰ ਸਕੋਗੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰਮੰਤਰ ਦਾ ਜਾਪ ਕਰੀਏ, ਗੁਰੂ ਅਵਸਥਾ ਬਖਸ਼ ਦੇਣ। ਵਾਹਿਗੁਰੂ।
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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।